DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। ਦੱਸ ਦਈਏ ਕਿ ਸਾਬਕਾ DIG ਹਰਚਰਨ ਸਿੰਘ ਭੁੱਲਰ ਦੇ ਵੱਲੋਂ ਆਪਣੀ ਬੇਗੁਨਾਹੀ ਸਾਬਤ ਕਰਨ ਦੇ ਲਈ ਹੁਣ CBI ਦੇ ਵੱਲੋਂ ਜਿਹੜਾ ਕਿ ਆਪਣੀ ਗ੍ਰਿਫਤਾਰੀ ਸਮੇਂ ਦੀ CCTV footage ਮੰਗੀ ਹੈ। ਤਾਂ ਤੁਹਾਨੂੰ ਦੱਸ ਦਈਏ, ਅਦਾਲਤ ਦੇ ਵੱਲੋਂ CBI ਨੂੰ ਨੋਟਿਸ ਹੈ ਜਿਹੜਾ ਜਾਰੀ ਕਰ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕਈ ਵੱਡੇ ਖੁਲਾਸੇ ਨੇ ਜਿਹੜੇ ਹੋ ਸਕਦੇ ਨੇ। ਤੁਹਾਨੂੰ ਪਹਿਲਾਂ ਦੱਸਦੇ ਹਾਂ ਕਿ DIG ਹਰਚਰਨ ਸਿੰਘ ਭੁੱਲਰ ਨੂੰ ਜਿਹੜਾ ਕਿ DC complex ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹਨਾਂ ਦੇ ਘਰ ਦੇ ਉੱਤੇ ਰੇਡ ਹੋਈ ਸੀ ਤਾਂ ਕਾਫੀ ਜਿਹੜਾ ਕੈਸ਼ ਆ ਉਹ ਬਰਾਮਦ ਹੋਇਆ ਸੀ ਤੇ ਸੋਨਾ ਕੁਝ ਉਹ ਵੀ ਬਰਾਮਦ ਹੋਇਆ ਸੀ। ਤਾਂ ਕਾਫੀ ਦਿਨ ਪ੍ਰਤੀ ਦਿਨ ਵੱਡੇ ਖੁਲਾਸੇ ਹੁੰਦੇ ਹੋਏ ਨਜ਼ਰ ਆਏ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਵਿਦੇਸ਼ ਦੇ ਵਿੱਚ ਵੀ ਉਹਨਾਂ ਦੀ ਪ੍ਰਾਪਰਟੀ ਹੈ। ਤਾਂ ਉਸ ਤੋਂ ਬਾਅਦ ਕਾਰਵਾਈ ਆ ਲਗਾਤਾਰ ਜਾਰੀ ਰਹਿੰਦੀ ਹੈ, ਜਿਸ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਦੇ ਪੂਰੇ ਪਰਿਵਾਰ ਦੇ ਬੈਂਕ ਖਾਤੇ ਵੀ ਫਰੀਜ਼ ਕਰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ DIG ਹਰਚਰਨ ਸਿੰਘ ਭੁੱਲਰ ਦੇ ਵੱਲੋਂ ਅਦਾਲਤ ਦੇ ਵੱਲੋਂ ਆਪਣੇ ਖਾਤਿਆਂ ਨੂੰ ਡੀਫਰੀਜ਼ ਕਰਨ ਦੇ ਲਈ ਵੀ ਅਰਜ਼ੀ ਹੈ ਜਿਹੜੀ ਜਮ੍ਹਾਂ ਕਰਾ ਦਿੱਤੀ ਜਾਂਦੀ ਹੈ। ਤਾਂ ਹੁਣ ਇਸ ਮਾਮਲੇ ਦੇ ਵਿੱਚ ਪੂਰਾ ਮੋੜ ਆ ਗਿਆ। DIG ਹਰਚਰਨ ਸਿੰਘ ਭੁੱਲਰ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਉਹ ਬੇਕਸੂਰ ਨੇ। ਆਪਣੀ ਬੇਕਸੂਰੀ ਸਾਬਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਹੁਣ CBI ਨੂੰ ਪੜਨੇ ਪਾ ਦਿੱਤਾ ਹੈ। ਅਦਾਲਤ ਦੇ ਵੱਲੋਂ ਵੀ CBI ਨੂੰ ਨੋਟਿਸ ਆ ਜਿਹੜਾ ਜਾਰੀ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਿੰਦੇ ਆ ਇੱਕ ਵਾਰ, DC complex Mohali ਤੋਂ ਚੰਡੀਗੜ੍ਹ ਦੇ CBI ਦਫ਼ਤਰ ਤੱਕ ਦੀ ਸਾਰੀ CCTV footage ਹੈ ਜਿਹੜੀ DIG ਹਰਚਰਨ ਸਿੰਘ ਭੁੱਲਰ ਦੇ ਕੋਲੋਂ ਮੰਗੀ ਗਈ ਆ। ਭੁੱਲਰ ਨੇ ਕੁਝ CBI ਅਧਿਕਾਰੀਆਂ ਦੇ ਕਾਲ ਡਿਟੇਲ ਦੀ ਵੀ ਮੰਗ ਕੀਤੀ ਆ। ਉਹਨਾਂ ਨੇ ਕਿਹਾ, ਬੇਗੁਨਾਹੀ ਸਾਬਤ ਕਰਨ ਲਈ ਮੈਨੂੰ ਰਿਕਾਰਡ ਹੈ ਜਿਹੜਾ ਦਿੱਤਾ ਜਾਵੇ। 8 ਦਸੰਬਰ ਨੂੰ ਇਸ ਮਾਮਲੇ ਦੇ ਉੱਤੇ ਸੁਣਵਾਈ ਹੈ ਜਿਹੜੀ ਹੋਵੇਗੀ। ਅਦਾਲਤ ਨੇ CBI ਤੋਂ ਜਵਾਬ ਦੇਣ ਦੇ ਲਈ ਨੋਟਿਸ ਵੀ ਜਾਰੀ ਕਰ ਦਿੱਤਾ। ਕੀ DIG ਹਰਚਰਨ ਸਿੰਘ ਭੁੱਲਰ ਬੇਕਸੂਰ ਨੇ? ਉਹਨਾਂ ਦੇ ਹੱਕ ਦੇ ਵਿੱਚ ਅਦਾਲਤ ਦੇ ਵੱਲੋਂ ਕੁਝ ਫੈਸਲਾ ਆ ਸਕਦਾ ਹੈ। ਇਹ ਸਾਰਾ ਮਾਮਲਾ ਜਿਹੜਾ 8 ਦਸੰਬਰ ਨੂੰ ਸਿੱਧ ਹੋ ਜਾਵੇਗਾ, ਕਿਉਂਕਿ DIG ਹਰਚਰਨ ਸਿੰਘ ਭੁੱਲਰ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਗਿਆ ਸੀ, ਮੈਂ DC complex ਦੇ ਵਿੱਚ ਸੀ। DC complex ਤੋਂ ਲੈ ਕੇ CBI ਦੇ ਦਫ਼ਤਰ ਚੰਡੀਗੜ੍ਹ ਤੱਕ ਦੀ ਸਾਰੀ CCTV footage ਮੈਨੂੰ ਦਿੱਤੀ ਜਾਵੇ। ਕੁਝ ਅਧਿਕਾਰੀਆਂ ਦੇ ਉਹਨਾਂ ਦੇ ਵੱਲੋਂ ਨਾਮ ਦੱਸੇ ਗਏ ਨੇ, ਉਹਨਾਂ ਦੀ ਕਾਲ ਡਿਟੇਲ ਹੈ ਜਿਹੜੀ ਮੰਗੀ ਗਈ ਆ। ਉਹਨਾਂ ਨੇ ਕਿਹਾ ਕਿ ਇਹ ਸਾਰੇ ਜਿਹੜੇ ਤੱਥ ਨੇ ਮੈਨੂੰ ਬੇਗੁਨਾਹ ਜਿਹੜਾ ਸਾਬਤ ਕਰਨ ਦੇ ਲਈ ਮੇਰੀ ਮਦਦ ਕਰਨਗੇ। ਤਾਂ ਵੱਡੀ ਅਪਡੇਟ ਹੈ, ਸਾਬਕਾ DIG ਹਰਚਰਨ ਸਿੰਘ ਭੁੱਲਰ ਮਾਮਲੇ ਦੇ ਵਿੱਚ ਨਵਾਂ ਮੋੜ ਆਇਆ। CBI ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦਾ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ED ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ। ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਹੈ ਜਿਹੜਾ DIG ਹਰਚਰਨ ਸਿੰਘ ਭੁੱਲਰ ਨੂੰ ਕੀਤਾ ਗਿਆ ਸੀ। ਲਗਾਤਾਰ ਉਹਨਾਂ ਦੇ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ CBI ਦੇ ਵੱਲੋਂ ਰੇਡ ਕੀਤੀ ਗਈ ਸੀ। ਕਾਫੀ ਜਿਹੜੇ ਖੁਲਾਸੇ ਹੁੰਦੇ ਹੋਏ ਨਜ਼ਰ ਆਏ ਸੀ। ਇਹ ਵੀ ਦੱਸਿਆ ਜਾ ਰਿਹਾ ਸੀ ਵਿਦੇਸ਼ ਦੇ ਵਿੱਚ ਜਿਹੜੀ DIG ਹਰਚਰਨ ਸਿੰਘ ਦੇ ਭੁੱਲਰ ਦੇ ਵੱਲੋਂ ਪ੍ਰਾਪਰਟੀ ਬਣਾਈ ਗਈ ਹੈ, ਲੁਧਿਆਣਾ ਦੇ ਵਿੱਚ ਵੀ ਪ੍ਰਾਪਰਟੀ ਹੈ ਜਿਹੜੀ ਸਾਹਮਣੇ ਆਈ ਸੀ। ਤਾਂ ਉਹਨਾਂ ਦੇ ਘਰ ਦੇ ਵਿੱਚੋਂ ਜਿਹੜਾ ਕਿ ਕਈ ਕਰੋੜ ਜਿਹੜਾ ਕੈਸ਼ ਬਰਾਮਦ ਹੋਇਆ ਸੀ, 2.5 ਕਿਲੋ ਦੇ ਨਜ਼ਦੀਕ ਸੋਨਾ ਦੱਸਿਆ ਜਾ ਰਿਹਾ ਸੀ, ਵਿਦੇਸ਼ੀ ਮਹਿੰਗੀ ਸ਼ਰਾਬ ਹੈ ਜਿਹੜੀ ਉਹ ਵੀ ਦੱਸੀ ਜਾ ਰਹੀ ਸੀ, ਘੜੀਆਂ ਸੀ ਜਿਹੜੀਆਂ ਉਹ ਵੀ ਮਹਿੰਗੀਆਂ ਜਿਹੜੀਆਂ ਉਹਨਾਂ ਦੇ ਘਰ ਤੋਂ ਬਰਾਮਦ ਹੋਈਆਂ। ਕਾਫੀ ਜਿਹੜੇ ਕਿ ਖੁਲਾਸੇ ਹੁੰਦੇ ਹੋਏ ਨਜ਼ਰ ਆਏ ਸੀ, ਪਰ ਹੁਣ ਇਸ ਮਾਮਲੇ ਦੇ ਵਿੱਚ ਇੱਕਦਮ ਮੋੜ ਹੈ ਜਿਹੜਾ ਆ ਗਿਆ। DIG ਹਰਚਰਨ ਸਿੰਘ ਭੁੱਲਰ ਦੇ ਵੱਲੋਂ ਆਪਣੀ ਬੇਗੁਨਾਹੀ ਸਾਬਤ ਕਰਨ ਦੇ ਲਈ CBI ਦੀ ਕੋਲੋਂ ਜਿਹੜਾ ਕਿ DC complex ਤੋਂ ਲੈ ਕੇ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, CBI ਦੇ ਦਫ਼ਤਰ ਚੰਡੀਗੜ੍ਹ ਤੱਕ ਦੀ ਜਿਹੜੀ ਕਿ CCTV footage ਮੰਗੀ ਗਈ ਹੈ ਤੇ ਨਾਲ ਕੁਝ ਅਧਿਕਾਰੀਆਂ ਦੇ ਨਾਮ ਦੱਸੇ ਗਏ ਨੇ, ਉਹਨਾਂ ਦੀ ਕਾਲ ਰਿਕਾਰਡਿੰਗ ਹੈ ਜਿਹੜੀ ਮੰਗੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤਾਂ ਜੋ ਮੈਂ ਆਪਣੀ ਬੇਗੁਨਾਹੀ ਸਾਬਤ ਕਰ ਸਕਾਂ। ਇਸ ਪੂਰੇ ਮਾਮਲੇ ਦੇ ਉੱਤੇ 8 ਦਸੰਬਰ ਨੂੰ ਕੋਰਟ ਦੇ ਵਿੱਚ ਸੁਣਵਾਈ ਹੋਵੇਗੀ। ਉਸ ਦਿਨ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ, ਜਾਣਨ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਰੋਜ਼ਾਨਾ ਟਾਈਮ।